ਅਸੀਂ ਪਹੁੰਚੇ ਹਾਂ ਅੱਜ ਪਿੰਡ ਦਿਨਾਨਗਰ ਦੇ ਨਾਲ ਲੱਗਦੇ ਬਲਾਕ ਪਿੰਡ ਜਿਹੜਾ ਪ- ਪਿੰਡ ਧਮਰਾਈ ਹੈ, ਧਮਰਾਈ ਨਹਿਰ ਤੇ ਪਹੁੰਚੇ ਹਾਂ, ਜਿੱਥੇ ਕਿ ਇੱਕ ਰਾਤ ਬੀਤੀ ਰਾਤ ਬਹੁਤ ਵੱਡਾ ਪਾੜ ਪੈ ਗਿਆ, ਜਿਹਦੇ ਕਰਕੇ ਲੋਕਾਂ ਨੂੰ ਲਾਗੇ ਚਾਗੇ ਦੇ ਪਿੰਡਾਂ ਦੇ ਲੋਕਾਂ ਨੂੰ ਕਾਫੀ ਜਿਹੜੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਲੋਕੀ ਡਰ ਗਏ, ਡ- ਲੋਕਾਂ ਦੇ ਡਰ ਦਾ ਮਾਹੌਲ ਸੀ, ਕਿਉਂਕਿ ਐਡੀ ਵੱਡਾ ਪਾੜ ਪੈ ਗਿਆ ਜਿਹਦੇ ਕਰਕੇ ਇਹ ਜਿਹੜਾ ਪੁਲ ਆ ਇਹ ਬਹਿਣ ਦਾ ਡਰ ਸੀ। ਲੋਕਾਂ ਨੂੰ ਇਹ ਸੀ ਕਿ ਇਹ ਕਿਤੇ ਆਵਾਜਾਈ ਪ੍ਰਭਾਵਿਤ ਨਾ ਹੋਵੇ। ਤੁਹਾਨੂੰ ਦਿਖਾ ਦਈਏ ਕਿ ਇੱਕ ਨਾਲ ਹੀ ਪੀਡਬਲਯੂਡੀ ਡਿਪਾਰਟਮੈਂਟ ਵੱਲੋਂ ਇੱਕ ਪੁਲ ਬਣ ਕੇ ਤਿਆਰ ਹੋਇਆ, ਜੋ ਕਿ ਸਾਲ ਪਹਿਲਾਂ ਕੰਪਲੀਟ ਹੋ ਚੁੱਕਾ, ਲੇਕਿਨ ਅਜੇ ਤੱਕ ਉਹਨਾਂ ਨੇ ਖੋਲ੍ਹਿਆ ਨਹੀਂ ਸੀ। ਲੇਕਿਨ ਇਹ ਪੁਲ ਰੁੜਨ ਦੇ ਕਾਰਨ ਉਹਦੇ ਬਾਅਦ ਵਿੱਚ ਲੋਕਾਂ ਨੇ ਜਿਹੜਾ ਇਹ ਸੰਬੰਧਿਤ ਮਹਿਕਮੇ ਨੂੰ ਫੋਨ ਕਰਕੇ ਤੇ ਇਹ ਜਿਹੜਾ ਪੁਲ ਹੈ ਖੋਲ੍ਹਿਆ, ਜਿਹਦੇ ਕਰਕੇ ਜਿਹੜੀ ਆਵਾਜਾਈ ਆ ਉਹ ਇਹ ਚਾਲੂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਪਾੜ ਇੱਕ ਬਹੁਤ ਵੱਡਾ ਪਾੜ ਹੈ, ਜਿਹਦੇ ਕਰਕੇ ਨਾਲ ਪੈਂਦੇ ਪਿੰਡਾਂ ਦੇ ਜਿਹੜੇ ਲੋਕ ਸੀ ਉਹ ਕਾਫੀ ਇਕੱਠੇ ਹੋ ਗਏ, ਜਿਨ੍ਹਾਂ ਨੂੰ ਜਿਨ੍ਹਾਂ 'ਚ ਡਰ ਦਾ ਮਾਹੌਲ ਪੈਦਾ ਹੋ ਗਿਆ ਸੀ। ਆਹ ਸਾਡੇ ਨਾਲ ਇੱਥੇ ਲੋਕੀ ਜਿਹੜੇ ਪਿੰਡਾਂ ਦੇ ਲੋਕ ਜਿਹੜੇ ਇਕੱਠੇ ਖ- ਉਹ ਖੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਗੱਲਬਾਤ ਕੀ ਹੋਈ ਹੈ ਰਾਤ, ਕੀ ਹੈ ਪੁਲ ਨੂੰ ਕੀ ਪਾੜ ਪਿਆ, ਕਿਸ ਤਰ੍ਹਾਂ ਹੋਇਆ ਪਿਆ?
ਇਹ ਜੀ ਪਾਣੀ ਨਹਿਰ ਦੇ ਵਿੱਚ ਬਹੁਤ ਜ਼ਿਆਦਾ ਛੱਡਿਆ ਗਿਆ ਦਾ। ਇਹ ਜਿਹੜਾ ਪੁਲ ਆ, ਇਹਦੇ ਉੱਤੇ ਟ੍ਰੈਫਿਕ ਬਹੁਤ ਜ਼ਿਆਦਾ ਚੱਲਦੀ ਆ। ਸਾਡੀ ਇਹ ਸ਼ਰਾਬ ਫੈਕਟਰੀ ਬਣੀ ਹੈ ਇੱਥੇ, ਉਹ ਸ਼ਰਾਬ ਫੈਕਟਰੀ ਦੇ ਵਿੱਚ ਘੱਟੋ ਘੱਟ ਬਾਈ ਬਾਈ ਚੌਵੀ ਚੌਵੀ ਟਾਇਰ ਇੱਥੇ ਟਰਾਲੇ ਆਉਂਦੇ ਆ, ਤੇ ਬਹੁਤ ਜ਼ਿਆਦਾ ਭਾਰੀ ਸਮਾਨ ਲੈ ਕੇ ਆਉਂਦੇ ਆ। ਇਹ ਪੁਲ ਤੋਂ ਆਵਾਜਾਈ ਚੱਲਦੀ ਸੀ। ਜਿਹੜਾ ਨਵਾਂ ਪੁਲ ਪੁਲ ਮਹਿਕਮੇ ਨੇ ਬਣਾਇਆ ਵਾ ਲੋਹੇ ਦਾ, ਉਹ ਮਹੀਨੇ ਬਾਅਦ ਕਰੈਕ ਹੋ ਗਿਆ ਸੀ ਸੈਂਟਰ ਦੇ ਵਿੱਚੋਂ। ਉਸ ਤੋਂ ਬਾਅਦ 'ਚ ਉਹਨੂੰ ਬੰਦ ਕੀਤਾ ਗਿਆ, ਮੁੜ ਕੇ ਉਹਦੀ ਰਿਪੇਅਰ ਕੀਤੀ। ਇਹ ਪੁਲ ਗੱਡੀਆਂ ਨੇ ਤੋੜਤਾ ਵਾ, ਬਹੁਤ ਜ਼ਿਆਦਾ ਖਤਮ ਕਰਤਾ ਵਾ। ਇਹ ਰਾਤ ਕੱਲ੍ਹ ਦੁਪਹਿਰੀ ਇਹਦੀ ਪਾੜ ਪੈ ਗਈ। ਜਿਹੜੇ ਇਹਨਾਂ ਨੇ ਕ੍ਰੇਟ ਬੰਨੇ ਦੇ ਸੀ ਉਹ ਟੁੱਟ ਗਏ, ਰੁੜ ਗਈ ਸਾਰੀ ਪੂਰੀ ਪੂਰੀ ਕੰਧ। ਇਹ ਤੇ ਕੁਦਰਤੀ ਉਹਨਾਂ ਨੇ ਮਹਿਕਮੇ ਨੇ ਵੇਖ ਲਈ, ਸਾਡੇ ਸਰਪੰਚ ਸਾਹਿਬ ਨੇ ਵੇਖ ਲਈ ਆ ਕੇ, ਉਹਨਾਂ ਨੇ ਉਸੇ ਵੇਲੇ ਆ ਕੇ ਟ੍ਰੈਫਿਕ ਉੱਥੋਂ ਬੰਦ ਕਰਾਈ। ਦੂਸਰਾ ਪੁਲ ਪਰਮਿਸ਼ਨ ਲੈ ਕੇ ਆਰਟੀ ਸਾਹਿਬ ਦੀ, ਐਕਸੀਅਨ ਸਾਹਿਬ ਦੀ, ਤੇ ਦੂ- ਦੂਸਰਾ ਪੁਲ ਚਾਲੂ ਕੀਤਾ। ਆਪਣੇ ਕੋਲੋਂ ਖਰਚਾ ਕਰਕੇ ਜੇਸੀਬੀ ਲਿਆਂਦੀ, ਟਰੈਕਟਰ ਲਿਆ ਕੇ ਆਪਣੇ ਕੋਲੋਂ ਖਰਚਾ ਕੀਤਾ ਸਰਪੰਚ ਸਾਹਿਬ ਨੇ।
ਤੇ ਨਵਾਂ ਪੁਲ ਸਰ ਕਿਉਂ ਨਹੀਂ ਖੋਲ੍ਹਿਆ ਜਾ ਰਿਹਾ, ਕਾਰਨ ਕੀ ਉਹਦਾ?
ਉਹ ਪੁਲ ਬਿਲਕੁਲ ਸੈਂਟਰ ਚੋਂ ਕੰਬਦਾ ਵਾ, ਟਰਾਲੇ ਆਉਂਦੇ ਵੱਡੇ, ਉਹ ਬਿਲਕੁਲ ਹੀ ਸੈਂਟਰ ਚੋਂ ਦੋਹਰਾ ਹੋ ਜਾਂਦਾ ਵਾ। ਉਹ ਬਿਲਕੁਲ ਕਾਮਯਾਬ ਨਹੀਂਗਾ ਪੁਲ ਨਵਾਂ।
ਸਾਡੇ ਨਾਲ ਨਾ ਨਹਿਰੀ ਵਿਭਾਗ ਦੇ ਐਸਡੀਓ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ। ਸਰ, ਕੀ ਕਾਰਨ, ਕੀ ਨੌਬਤ ਆਈ ਹੈ ਵੀ ਐਡਾ ਵੱਡਾ ਪਾੜ ਪੈ ਗਿਆ, ਕਾਰਨ ਕੀ ਹੋਇਆ ਜੀ?
ਨਹੀਂ, ਇਹ ਬਰਸਾਤੀ ਸੀਜ਼ਨ ਹੋਣ ਕਰਕੇ ਪਲੱਸ ਰੇਨੀ ਸੀਜ਼ਨ ਵੀ, ਬਰਸਾਤੀ ਸੀਜ਼ਨ ਪਲੱਸ ਫੁੱਲ ਸਪਲਾਈ 'ਚ ਨਹਿਰਾਂ ਚੱਲਦੀਆਂ ਪਈਆਂ ਵਾ। ਰੀਜ਼ਨ ਹੋਇਆ ਆਪਣੇ ਬੈਂਕ ਦਾ ਮਿੱਟੀ ਲੂਜ਼ ਸੀ, ਪਲੱਸ ਇੱਥੋਂ ਹੈਵੀ ਟਰੈਕ ਟ੍ਰੈਫਿਕ ਪਿੰਡ ਵਾਲੇ ਕਹਿ ਰਹੇ ਲੰਘਦਾ ਵਾ। ਅਪਸਟ੍ਰੀਮ ਤੋਂ ਤੁਸੀਂ ਦੇਖ ਰਹੇ ਹੋ ਪੁਲ ਹੈਗਾ ਬੀ ਐਂਡ ਆਰ ਦਾ, ਉਹ ਉਹਨਾਂ ਨੇ ਕੋਈ ਟੈਕਨੀਕਲ ਰੀਜ਼ਨ ਕਰਕੇ ਨਹੀਂ ਚਲਾਇਆ, ਮੇਬੀ ਉਹਨਾਂ ਦੀ ਕੋਈ ਹੋਏਗੀ ਪ੍ਰੋਬਲਮ। ਬਾਕੀ ਆਪਾਂ ਟ੍ਰੈਫਿਕ ਡਿਵਰਟ ਕਰਾਤੀ ਸਰਪੰਚ ਸਾਹਿਬ ਨੇ ਇਹਨਾਂ ਨਾਲ ਲੈ ਕੇ, ਤੇ ਆਹ ਜਿਹੜਾ ਆਪਾਂ ਪਲੱਗ ਕਰ ਦੇਣਾ ਜਿਹੜਾ ਘਾਰਾ ਪਿਆ ਵਾ, ਇਹ ਮਿਨੀਮਮ ਦੋ ਦਿਨਾਂ 'ਚ ਆਪਾਂ ਕਰ ਦਾਂਗੇ। ਸਟੈਕ ਤੁਸੀਂ ਵੇਖ ਰਹੇ ਹੋ ਸਾਰੇ ਪੱਥਰ ਦੇ ਆ ਗਏ ਆ, ਵਾਇਰ ਕ੍ਰੇਟ ਲਾ ਕੇ ਆਪਾਂ ਇਹਨੂੰ ਪੂਰਾ ਠੀਕ ਕਰ ਦਾਂਗੇ। ਬਾਕੀ ਡਰਨ ਵਾਲੀ ਕੋਈ ਗੱਲ ਨਹੀਂ ਹੈ।
ਸਰ, ਪਹਿਲਾਂ ਵੀ ਤੁਹਾਡੇ ਧਿਆਨ 'ਚ ਪਹਿਲਾਂ ਵੀ ਇਹ ਪਾੜ ਬਾਰੇ ਕੋਈ ਗੱਲਬਾਤ ਸੀ, ਪੁਲ ਮਾੜਾ ਜਾਂ ਕਿੱਦਾਂ?
ਨਹੀਂ ਨਹੀਂ, ਪਹਿਲਾਂ ਨਹੀਂ ਸੀ ਕੋਈ ਗੱਲ ਇਦਾਂ ਦੀ ਧਿਆਨ ਵਿੱਚ। ਇਹ ਨੈਚੁਰਲ ਫਲੋ ਕਰਕੇ ਪਾਣੀ ਦੇ ਥੱਲਿਓਂ ਕਿਤੇ ਸਕਾਵੜ ਹੋਇਆ, ਬੈਂਕ ਨਜ਼ਰ ਨਹੀਂ ਜਿਹੜਾ ਆ ਰਿਹਾ, ਉਹ ਵਿੰਗ ਵਾਲ ਵਿੱਚ ਡਿੱਗੀ। ਉਹ ਆਪਾਂ ਰਿਪੇਅਰ ਕਰ ਦੇਣੀ ਹੈ ਕ੍ਰੇਟ ਲਾ ਕੇ। ਬਾਕੀ ਡਰਨ ਵਾਲੀ ਕੋਈ ਗੱਲ ਨਹੀਂ ਹੈ। ਪਾਣੀ ਜਿਹੜਾ ਦੋ ਹਜ਼ਾਰ ਘਟਾਇਆ ਸੀ, ਉਸ ਤੋਂ ਬਾਅਦ ਫਿਰ ਰੈਗੂਲਰ ਕਰਤਾ ਵਾ।
ਟ੍ਰੈਫਿਕ ਜਿਹੜੀ ਉਹ ਹਲੇ ਚੱਲਦੀ ਪਈ ਹੈ?
ਟ੍ਰੈਫਿਕ ਚੱਲ ਰਹੀ ਹੈ ਅਪਸਟ੍ਰੀਮ ਵਾਲੇ ਪੁਲ ਤੋਂ।
ਇਹ ਤੋ ਸਾਡੇ ਨਾਲ ਨਾ ਪਿੰਡ ਦੇ ਸਰਪੰਚ ਰਜਿੰਦਰ ਸਿੰਘ ਕਾਲੋਂ ਜੀ, ਉਹਨਾਂ ਕੋਲ ਜਾਣਦੇ ਹਾਂ। ਭਾਜੀ, ਦੱਸ ਦਿਓ ਭਾਜੀ, ਇਹ ਜਿਹੜੀ ਐਡੀ ਵੱਡੀ ਪਾੜ ਪਈ ਹੈ, ਕੀ ਕਾਰਨ ਸਮਝਦੇ ਹੋ, ਕੀ ਗੱਲ?
ਸਰ, ਇਹ ਪਾੜ ਪੈਣ ਦੇ ਦੋ ਤਿੰਨ ਕਾਰਨ ਨੇ। ਇੱਕ ਤਾਂ ਬਰਸਾਤੀ ਸੀਜ਼ਨ ਹੋਣ ਕਰਕੇ, ਦੂਸਰਾ ਇੱਥੋਂ ਜਿਹੜਾ ਹੈਵੀ ਟ੍ਰੈਫਿਕ ਜਾ ਰਹੀ ਸੀ, ਜਿਹੜਾ ਕਿ ਬ੍ਰਿਜ ਨਵਾਂ ਬਣਾਇਆ ਗਿਆ ਹੈ, ਉੱਤੋਂ ਟ੍ਰੈਫਿਕ ਬੰਦ ਕੀਤੀ ਗਈ ਸੀ। ਲਗਭਗ ਨੌਂ ਦਸ ਮਹੀਨੇ ਤੋਂ ਟ੍ਰੈਫਿਕ ਉੱਤੇ ਨਹੀਂ ਚੱਲ ਰਹੀ। ਇਹ ਜਿਹੜੀ ਜਿੰਨੀ ਵੀ ਟ੍ਰੈਫਿਕ ਸੀ, ਹੈਵੀ ਟ੍ਰੈਫਿਕ ਸਾਰੀ ਪੁਰਾਣੇ ਬ੍ਰਿਜ ਤੋਂ ਚੱਲ ਰਹੀ। ਉਹ ਹੈਵੀ ਟ੍ਰੈਫਿਕ ਹੋਣ ਕਰਕੇ ਜਿਹੜਾ ਇਹ ਸੜਕ ਜਿਹੜੀ ਬੈਠ ਚੁੱਕੀ ਸੀ। ਸੜਕ ਬੈਠਣ ਕਰਕੇ ਜਿਹੜਾ ਕੁਝ ਬਰਸਾਤ ਦਾ ਕਾਰਨ ਕਰਕੇ ਇਹ ਜਿਹੜਾ ਪਾੜ ਪੈ ਚੁੱਕਿਆ।
ਸਾਡੇ ਜੋ ਸੁਣਨ ਚ ਆਇਆ ਕਿ ਜਿਹੜਾ ਪੁਲ ਹੈ ਨੌਂ ਦਸ ਮਹੀਨੇ ਪਹਿਲਾਂ ਖੋਲ੍ਹਿਆ ਗਿਆ ਸੀ, ਫਿਰ ਬੰਦ ਕਰਤਾ, ਕੀ ਕਾਰਨ ਸਮਝਦੇ ਹੋ?
ਸਰ, ਇਹ ਕਾਰਨ ਇਹ ਮਹਿਕਮੇ ਦੀ ਕੋਈ ਲਾਪਰਵਾਹੀ ਸੀ, ਜਿਸ ਕਰਕੇ ਕਿਉਂਕਿ ਇਹ ਦਸ ਮਹੀਨੇ ਪਹਿਲੇ ਜਦੋਂ ਪੁਲ ਨੂੰ ਇਹਦੀ ਓਪਨਿੰਗ ਕੀਤੀ ਜਾਂਦੀ ਹੈ, ਇਹ ਲਗਭਗ ਵੀਹ ਤੋਂ ਬਾਈ ਦਿਨ ਇਹ ਜਿਹੜਾ ਪੁਲ ਚੱਲਦਾ। ਪੁਲ ਚੱਲਣ ਤੋਂ ਬਾਅਦ ਇਹਦੇ ਵਿੱਚ ਕਰੈਕ ਆ ਜਾਂਦੀ ਹੈ। ਕਰੈਕ ਨੂੰ ਜਿਹੜਾ ਉਹ ਇੱਕ ਮਹੀਨੇ ਵਿੱਚ ਕਵਰ ਕਰਕੇ ਇਹਨਾਂ ਨੇ ਬ੍ਰਿਜ ਦੇ ਅੱਗੇ ਫਿਰ ਅੱਗੇ ਹੈਵੀ ਜਿਹੜੀਆਂ ਕੋਈ ਬੁਰਜੀਆਂ ਲਾ ਦਿੱਤੀਆਂ ਗਈਆਂ, ਇਹ ਬ੍ਰਿਜ ਨੂੰ ਬੰਦ ਕਰ ਦਿੱਤਾ ਗਿਆ ਸੀ। ਆਪਾਂ ਵਾਰ-ਵਾਰ ਜਦੋਂ ਪੀਡਬਲਯੂਡੀ ਮਹਿਕਮੇ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਂਦਾ ਸੀ ਵੀ ਇਹ ਜਿਹੜਾ ਬ੍ਰਿਜ ਹੈ ਮਾੜਾ, ਇਹ ਜਿਹੜੀ ਟ੍ਰੈਫਿਕ ਉਧਰ ਨੂੰ ਡਾਇਵਰਟ ਕੀਤੀ ਜਾਏ, ਪਰ ਉਹਨਾਂ ਵੱਲੋਂ ਬਹੁਤ ਜ਼ਿਆਦਾ ਲਾਪਰਵਾਹੀ, ਉਹਨਾਂ ਨੇ ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ।
ਪੁਲ ਹਲੇ ਖੋਲ੍ਹਤਾ ਤੁਸੀਂ ਫਿਰ?
ਅਸੀਂ ਪੁਲ ਜਦੋਂ ਕੱਲ ਇੱਥੇ ਜਦੋਂ ਬਾਰਾਂ ਵਜੇ ਲਗਭਗ ਉਹ ਮਹਿਕਮੇ ਨੂੰ ਅਸੀਂ ਰਿਕੁਐਸਟ ਕੀਤੀ ਐਸਡੀਓ ਰਾਘਵ ਖਜੂਰੀਆ ਨੂੰ ਵੀ ਇਹ ਜਿਹੜਾ ਇੱਥੇ ਪੁਰਾਣਾ ਬ੍ਰਿਜ ਆ, ਇਹਦੇ ਉੱਤੋਂ ਟ੍ਰੈਫਿਕ ਚੱਲ ਰਹੀ ਹੈ, ਜੇਕਰ ਕੋਈ ਹਾਦਸਾ ਹੋ ਗਿਆ ਤਾਂ ਗੱਡੀ ਵਿੱਚ ਡਿੱਗ ਜਾਣੀ ਆ, ਤੁਸੀਂ ਇੱਦਾਂ ਕਰੋ ਵੀ ਜਿਹੜਾ ਪੁਲ ਹੈ ਨਵਾਂ ਇਹਨੂੰ ਖੋਲ੍ਹ ਦਿੱਤਾ ਜਾਵੇ। ਉਹ ਕਹਿ ਰਹੇ ਸੀ ਵੀ ਅਸੀਂ ਅੱਜ ਹਾਈ ਕੋਰਟ ਆ ਤੇ ਮੈਂ ਇਹਨੂੰ ਮੈਨੂੰ ਇੱਕ ਨੰਬਰ ਸੈਂਡ ਕਰਤਾ ਵੀ ਤੁਸੀਂ ਇਹ 'ਤੇ ਕੰਟੈਕਟ ਕਰੋ, ਪਰ ਉਹ ਅਧਿਕਾਰੀ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਫਿਰ ਸ਼ਾਮ ਨੂੰ ਜਦੋਂ ਚਾਰ ਵਜੇ ਮੈਂ ਉਹਨਾਂ ਨਾਲ ਕੰਟੈਕਟ ਕਰਦਾ, ਉਹਨਾਂ ਵੱਲੋਂ ਇਹ ਜਿਹੜਾ ਬ੍ਰਿਜ ਆ ਨਹੀਂ ਖੋਲ੍ਹਿਆ ਜਾਂਦਾ। ਸ਼ਾਮ ਨੂੰ ਛੇ ਵਜੇ ਫਿਰ ਮੈਂ ਆਪ ਜੇਸੀਬੀ ਮੰਗਾ ਕੇ ਬ੍ਰਿਜ ਨੂੰ ਖੋਲ੍ਹ ਦਿੱਤਾ ਗਿਆ ਸੀ।
ਤੇ ਜਿਹੜਾ ਇਹ ਪਾੜ ਪਿਆ ਹੈ, ਹੁਣ ਇਹਦਾ ਕੰਮ ਚੱਲਦਾ ਪਿਆ ਹਲੇ?
ਇਹ ਜਿਹੜਾ ਪਾੜ ਪਿਆ, ਇਹ ਇਰੀਗੇਸ਼ਨ ਵਿਭਾਗ ਦੇ ਸਾਰੇ ਅਧਿਕਾਰੀ ਇੱਥੇ ਆ ਗਏ ਆ। ਉਹਨਾਂ ਨੇ ਆਪਣਾ ਜਿਹੜਾ ਮਟੀਰੀਅਲ ਹੈ, ਪੱਥਰ ਵਗੈਰਾ ਸਾਰਾ ਮੰਗਾ ਲਿਆ, ਉਹ ਉਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ ਗਿਆ।
ਇਹ ਸਨ ਸਾਡੇ ਨਾਲ ਪਿੰਡ ਦੇ ਸਰਪੰਚ ਰਜਿੰਦਰ ਸਿੰਘ ਕਾਲੋਂ, ਜਿਨ੍ਹਾਂ ਦੱਸਿਆ ਕਿ ਇਹ ਜਿਹੜਾ ਪੁਲ ਹੈ ਇਹ ਇਹ ਪਹਾੜੀ ਭਾਰੀ ਵਾਹਨ ਜਿਹੜੇ ਆਉਂਦੇ ਆ, ਉਹਦੇ ਕਰਕੇ ਇਹ ਜਿਹੜਾ ਬਹਿ ਗਿਆ, ਰੁੜ ਗਿਆ, ਇਹਦਾ ਕੰਮ ਚੱਲਦਾ ਪਿਆ। ਉਹਨਾਂ ਨੇ ਇੱਕ ਆਰੋਪ ਹੋਰ ਲਗਾਇਆ ਕਿ ਜਿਹੜਾ ਨਵਾਂ ਪੁਲ ਬਣਿਆ, ਜਿਹੜਾ ਪੀਡਬਲਯੂ ਡਿਪਾਰਟਮੈਂਟ ਨਵਾਂ ਪੁਲ ਬਣਾਇਆ, ਉਹ ਪੁਲ ਜਿਹੜਾ ਉਹ ਇਹ ਨਹੀਂ ਸੀ ਖੋਲ੍ਹਿਆ ਜਾ ਰਿਹਾ, ਜਿਹਦੇ ਕਰਕੇ ਅਸੀਂ ਇਹ ਜਿਹੜੀ ਟ੍ਰੈਫਿਕ ਉਹ ਇਸ ਪੁਲ ਤੋਂ ਜਾਂਦੀ ਸੀ। ਉਹ ਜਿਹੜਾ ਪੁਲ ਆ ਸਾਡੇ ਲੋਕਾਂ ਨਾਲ ਰਲ ਕੇ ਤੇ ਇਹ ਸੰਬੰਧਿਤ ਮਹਿਕਮੇ ਦੇ ਕਹਿਣ ਤੇ ਉਹ ਜਿਹੜਾ ਪੁਲ ਜਿਹੜਾ ਖੋਲ੍ਹ ਦਿੱਤਾ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਜਿਹੜਾ ਅ, ਕੰਮ ਹੈ ਕਿੰਨੀ ਜਲਦੀ ਜਿਹੜਾ ਡਿਪਾਰਟਮੈਂਟ ਜਿਹੜਾ ਇਹਨੂੰ ਨੇਪਰੇ ਚਾੜਦਾ। ਕੈਮਰਾਮੈਨ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗਲੀ, ਪੰਜਾਬ ਨਿਊਜ਼, ਦੀਨਾਨਗਰ।